ਸਟੂਡੈਂਟ ਆਰਗੇਨਾਈਜੇਸ਼ਨ ਸਾਥ ਦੇ ਵੱਲੋਂ 27 ਅਕਤੂਬਰ ਮੰਡੇ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਸੀਗਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਰ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸਾਨੂੰ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਉਹ ਸੈਮੀਨਾਰ ਦੇ ਵਿੱਚ ਸਿੱਖ ਹਿਸਟੋਰੀਅਨ ਸਰਦਾਰ ਅਜਮੇਰ ਸਿੰਘ ਜੀ ਮੁੱਖ ਬੁਲਾਰੇ ਵਜੋਂ ਆ ਰਹੇ ਸੀਗੇ ਤੇ ਨਾਲ ਭਾਈ ਅਮਰਜੀਤ ਸਿੰਘ ਖਲੜਾ ਜੀ ਜੋ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਲੜਾ ਜੀ ਦੇ ਭਰਾ ਨੇ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀਗਾ। ਪਰ ਜਦੋਂ ਅਸੀਂ ਸੈਮੀਨਾਰ ਕਰਵਾਉਣ ਦੇ ਵਾਸਤੇ ਆਡੀਟੋਰੀਅਮ ਦੀ ਬੁਕਿੰਗ ਵਾਸਤੇ ਇਹਨਾਂ ਨੂੰ ਇੱਕ ਲੈਟਰ ਦਿੱਤੀ ਇਹਨਾਂ ਨੇ ਸਾਨੂੰ ਲੈਟਰ ਦੇ ਵਿੱਚ ਇਹ ਲਿਖਤਾ ਕਿ ਅਸੀਂ ਤੁਹਾਨੂੰ ਜਿਹੜਾ ਆਡੀਟੋਰੀਅਮ ਆ ਉਹ ਨਹੀਂ ਦੇ ਸਕਦੇ ਜਦੋਂ ਡੀਐਸ ਡਬਲਯੂ ਅਮੀ ਚੋਹਾਨ ਦੇ ਨਾਲ ਗੱਲ ਕੀਤੀ ਗਈ ਕਿ ਸਾਨੂੰ ਤੁਸੀਂ ਰეკਮੈਂਡੇਸ਼ਨ ਕਿਉਂ ਨਹੀਂ ਦੇ ਰਹੇ ਸਾਨੂੰ ਤੁਸੀਂ ਸੈਮੀਨਾਰ ਹਾਲ ਆਡੀਟੋਰੀਅਮ ਆ ਉਹ ਕਿਉਂ ਨਹੀਂ ਦੇ ਰਹੇ ਉਨ੍ਹਾਂ ਦਾ ਜਵਾਬ ਇਹ ਸੀਗਾ ਕਿ ਤੁਹਾਡੇ ਜਿਹੜੇ ਸਪੀਕਰ ਆ ਤੁਹਾਡੇ ਬੁਲਾਰੇ ਨੇ ਜਮੇਰ ਸਿੰਘ ਜੀ ਕੋ ਇੱਕ ਡਿਸਪਿਊਟਡ ਪਰਸਨ ਨੇ ਜੋ ਕਿ ਇੱਕ ਸਮੇਂ ਦੇ ਅੰਡਰਗਰਾਉਂਡ ਰਹ ਚੁੱਕੇ ਨੇ ਤੇ ਅਸੀਂ ਇਸ ਤਰ੍ਹਾਂ ਦੇ ਪਰਸਨ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣ ਨਹੀਂ ਦੇ ਸਕਦੇ ਕਿ ਪ੍ਰਧਾਨ ਮੰਤਰੀ ਮੋਦੀ ਵੀ 1975 ਦੇ ਵਿੱਚ ਐਮਰਜੈਂਸੀ ਦੇ ਵੇਲੇ ਅੰਡਰਗਰਾਉਂਡ ਰਹੇ ਨੇ ਪੰਜਾਬ ਦੇ ਵਿੱਚ ਆ ਕੇ ਉਹਨੇ ਨੇ ਸਿੱਖਾਂ ਦੇ ਭੇਸ ਦੇ ਵਿੱਚ ਆ ਕੇ ਸ਼ਰਨ ਲਈ ਆ ਤੇ ਸਾਡੇ ਸਿੱਖ ਬਧਵਾਨਾਂ ਨੂੰ ਤੁਸੀਂ ਇਸ ਤਰ੍ਹਾਂ ਨਾਲ ਬੋਲ ਰਹੇ ਹੋ ਅਸਲ ਦੇ ਵਿੱਚ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਰਐਸਐਸ ਕਬਜ ਤੇਰਾ ਉਹਦੇ ਵਿੱਚ ਚਾਹੇ ਡੀਐਸਡਬਲਿਊ ਹੋਵੇ ਚਾਹੇ ਰੈਜਿਸਟਰ ਹੋਵੇ ਚਾਹੇ ਵਾਈਸ ਚਾਂਸਲਰ ਹੋਵੇ ਆਪਦੀਆਂ ਇਹ ਪਾਲਿਸੀਸ ਦੇ ਤੇ ਇੰਪਲੀਮੈਂਟ ਕਰਦੇ ਆ ਉਹਨਾਂ ਪਾਲਿਸੀਸ ਦੀ ਇੰਪਲੀਮੈਂਟੇਸ਼ਨ ਦੇ ਵਿੱਚ ਸਾਨੂੰ ਇਹ ਇਥੇ ਬਰੀਥਿੰਗ ਸਪੇਸ ਨਹੀਂ ਦਿੰਦੇ ਸਾਡੀ ਆਵਾਜ਼ ਬੰਦ ਕੀਤੀ ਜਾ ਰਹੀ ਆ ਸਾਡੇ ਸਿੱਖਾਂ ਦੇ ਇਥੇ ਜਿਹੜੇ ਸ਼ਹੀਦੀ ਦਿਹਾੜੇ ਆ ਉਹ ਨਹੀਂ ਮਨਾਉਣ ਦਿੱਤੇ ਜਾਂਦੇ